ਵਿਕਰਮ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ? ਹਾਂ, ਮੇਰਾ ਵੀ ਬੜਾ ਵਧੀਆ। ਅੱਛਾ ਅੱਛਾ, ਹਾਂ, ਘਰੇ ਹੀ ਆ ਅਸੀਂ। ਕਿਉਂ, ਕੀ ਗੱਲ ਹੋਈ ਆ? ਅੱਛਾ, ਆਉਣਾ ਹੈ ਤੇ ਕੋਈ ਗੱਲ ਨਹੀਂ, ਆ ਜੀਂ। ਠੀਕ ਹੈ, ਠੀਕ ਹੈ, ਕੋਈ ਨਹੀਂ। ਚੱਲ ਚੰਗਾ, ਠੀਕ ਆ ਫਿਰ। ਹਾਏ ਹਾਏ, ਸਾਬਣ ਤੇ ਮਾਸਾ ਕੁ ਜਿੰਨਾ ਹੀ ਆ। ਮੰਮੀ ਨੂੰ ਕਹਿੰਦੀ ਆ, ਉੱਥੋਂ ਨਾ ਵੱਡੀ ਗਾਚੀ ਦੇ ਦਿਓ ਕੱਢ ਕੇ।
ਆ ਲਓ ਮੇਰਾ ਪੁੱਤ, ਆ ਲਵੋ। ਹੋਰ ਖਿਡੌਣੇ ਕੀ ਕਰਨੇ ਨੇ? ਆ ਵੇਖੋ ਹਾਂ, ਆ 2-2 ਰੁਪਈਏ ਦੇ ਆਏ ਨੇ। ਨਹੀਂ ਮੇਰਾ ਪੁੱਤ, ਏਦਾਂ ਨਹੀਂ ਕਰੀਦਾ। ਆ ਵੇਖੋ।
ਮੰਮੀ।
ਆ ਵੇਖ ਨਾ ਵਾ, ਜੇ ਹੁਣ ਮੈਂ 10 ਰੁਪਈਆਂ ਦੇ ਲਿਆ ਕੇ ਦਿੱਤੇ ਤੇ ਦੋ ਇਹਨੇ ਪਾੜ ਵੀ ਲਏ ਨੇ।
ਚਲੋ ਮੰਮੀ, ਕੋਈ ਨਹੀਂ, ਨਿਆਣਾ ਵਾ। ਤੇ ਮੈਨੂੰ ਸਾਬਣ ਦਿਓ ਹਾਂ, ਮੈਂ ਨਹਾਉਣ ਲੱਗੀ, ਉੱਥੇ ਸਾਬਣ ਹੀ ਨਹੀਂ ਹੈਗਾ।
ਤੇ ਸਾਬਣ ਮੁੱਕ ਗਿਆ ਜੇ? ਮੈਂ ਸਵੇਰੇ ਨਹਾ ਕੇ ਆਈ ਆਂ ਤੇ ਅੱਧੀ ਗਾਚੀ ਜੇ ਹੈਗੀ ਸੀ, ਐਡੀ ਛੇਤੀ ਮੁੱਕ ਵੀ ਗਿਆ ਵਾ?
ਮੰਮੀ, ਮਾਸਾ ਕੁ ਜਿੰਨਾ ਚਿੱਪਰ ਜੀ ਆ, ਉਹਦੇ ਨਾਲ ਨਹਾਤਾ ਜਾਂਦਾ ਵਾ?
ਅਹੇ ਚਿੱਪਰ ਹੋ ਵੀ ਗਈ ਹੈ, ਮਗਰੋਂ ਕੌਣ ਨਹਾਤਾ ਵਾ? ਚੱਲ ਮੈਂ ਭਲਾ ਵੇਹਨੀ ਆ ਜਾ ਕੇ, ਅੱਧੀ ਗਾਚੀ ਹੋਏ ਆ ਜੇ ਤੇ ਤੁਹਾਡੇ ਲਈ ਮੁੱਕ ਵੀ ਜਾਂਦਾ ਵਾ। ਲਿਆ ਹਾਂ ਵਿਖਾ ਮੈਨੂੰ।
ਆਹ ਵੇਖੋ ਮੰਮੀ, ਜਿਹਨੂੰ ਤੁਸੀਂ ਅੱਧੀ ਗਾਚੀ ਕਹਿੰਦੇ ਹੋ, ਮਾਸਾ ਮਾਸਾ ਜਿੰਨੀਆਂ ਚਿੱਪਰਾਂ ਨੇ।
ਤੁਹਾਨੂੰ ਤੇ ਲਾਉਣ ਦਾ ਹੀ ਚੱਜ ਹੈ ਨਹੀਂ। ਐਦਾਂ ਜੋੜੋ ਹਾਂ ਤੇ ਪੂਰੀ ਗਾਚੀ ਬਣ ਜਾਂਦੀ। ਤੁਹਾਨੂੰ ਜੀ ਜੀ ਨੂੰ ਗਾਚੀ ਚਾਹੀਦੀ, ਏਦਾਂ ਨਹੀਂ ਘਰਾਂ ਦੇ ਟਾਈਮ ਲੰਘਦੇ ਹੁੰਦੇ। ਲੋਕੀ ਤੇ ਮਾਸਾ ਕੁ ਜਿਹੀ ਚਿੱਪਰ ਹੋਏ ਤੇ ਉਹਦੇ ਨਾਲ ਵੀ ਨਹਾ ਲੈਂਦੇ ਨੇ।
ਮੰਮੀ, ਤੁਹਾਡਾ ਵੀ ਨਾ ਕੋਈ ਹਾਲ ਨਹੀਂ ਆ, ਤੁਸੀਂ ਤੇ ਕਹਿੰਦੇ ਕੋਈ ਚੀਜ਼ ਮੰਗਣ ਹੀ ਨਾ ਮੇਰੇ ਤੋਂ।
ਏਦਾਂ ਨਹੀਂ ਘਰਾਂ ਦੇ ਝੱਟ ਲੰਘਦੇ, ਤੁਸੀਂ ਤੇ ਲੁੱਗੇ ਲਾਉਂਦੀਆਂ, ਨਹਾਉਣਾ ਈ ਤੇ ਨਹਾ, ਨਹੀਂ ਤੇ ਤੇਰੀ ਮਰਜ਼ੀ, 3-4 ਦਿਨ ਜੇ ਸਾਬਣ ਨਹੀਂ ਮਿਲਣਾ।
ਚਲੋ ਮੰਮੀ, ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਹੋ ਨਾ, ਉਦਾਂ ਹੀ ਕਰ ਲੈਂਦੇ ਆ। ਸਾਬਣ ਲਾਉਣਾ ਕਾਹਦੇ ਲਈ, ਵੇਖ ਕੇ ਤੇ ਰੱਖ ਦਿਆ ਕਰਾਂਗੇ।
ਚੱਲ ਇਹਦੇ ਤੋਂ ਵਧੀਆ ਹੋਰ ਕੀ ਸਾਨੂੰ ਚਾਹੀਦਾ, ਏਡੀ ਸਮਝ ਵਾਲੀਆਂ ਹੋਵੋ ਤੁਸੀਂ ਤੇ। ਆਵਾਜ਼ ਆਉਣ ਡਈ, ਲੱਗਦਾ ਬਾਹਰ ਅਗਮ ਦਾ ਮਾਮਾ ਆਇਆ। ਵੇਖ ਕੇ ਆਉਣੀ ਆ ਭਲਾ ਖਾਲੀ ਹੱਥ ਤੇ ਨਹੀਂ ਆ ਗਿਆ, ਬਾਹਾਂ ਲਮਕਾਉਂਦਾ ਕਿ ਕੋਈ ਲੈ ਕੇ ਵੀ ਆਇਆ ਵਾ।
ਵਿਕਰਮ, ਤੂੰ ਇੱਥੇ ਬੈਠ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਜਿਉਂਦਾ ਰਹੋ। ਵਿਕਰਮ, ਹੋਰ ਕੀ ਹਾਲ ਹੈ?
ਵਧੀਆ, ਤੁਸੀਂ ਸੁਣਾਓ?
ਹੋਰ ਮੰਮੀ ਡੈਡੀ ਸਭ ਪਰਿਵਾਰ ਠੀਕ ਠਾਕ ਹੈ?
ਵਧੀਆ ਸਾਰੇ, ਤੁਸੀਂ ਸੁਣਾਓ ਸਿਹਤਾਂ ਦੀ?
ਸਭ ਠੀਕ ਠਾਕ ਹੈ ਪੁੱਤ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਵਿਕਰਮ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਵਧੀਆ। ਤੇ ਕਦੋਂ ਕੁ ਦਾ ਆਇਆ ਵਾ?
ਹੁਣੇ ਤੁਰਿਆ ਹੀ ਆਇਆ।
ਅੱਛਾ, ਬਹਿ ਫਿਰ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣੀ ਆ।
ਸੰਦੀਪ, ਨਵ ਗਈ ਪਾਣੀ ਲੈਣ।
ਚਲੋ ਠੀਕ ਹੈ, ਤੁਸੀਂ ਬਹਿ ਕੇ ਗੱਲਾਂ ਕਰੋ, ਮੈਂ ਆਉਣੀ ਆ ਹੁਣੇ।
ਹੋਰ ਫਿਰ ਪੁੱਤ, ਪੜ੍ਹਾਈ ਕਿੱਦਾਂ ਚੱਲਦੀ ਹੈ?
ਵਧੀਆ ਮਾਸੀ ਚੱਲਦੀ।
ਕਿੰਨਵੀਂ ਕਲਾਸ 'ਚ ਆ?
ਪਲੱਸ 2 ਚ ਐਤਕੀ।
ਧਿਆਨ ਦੇ ਕੇ ਪੜ੍ਹਿਆ ਕਰ ਪੁੱਤ, ਖਰਚੇ ਨਹੀਂ ਮਾਣ ਪੜ੍ਹਾਈਆਂ ਦੇ ਤੇ ਕਿਤੇ ਮੁੱਲ ਖਰੀਦਣ ਵਾਲੀ ਗੱਲ ਹੈ।
ਹਾਂਜੀ ਮਾਸੀ।
ਆ ਲੈ ਪਾਣੀ। ਹੋਰ ਮੰਮੀ ਡੈਡੀ ਠੀਕ ਸੀ?
ਵਧੀਆ ਹੋਵੇ।
ਤੇ ਉਹਨਾਂ ਨੂੰ ਵੀ ਨਾਲ ਲੈ ਆਉਣਾ ਸੀ।
ਉਹਨਾਂ ਨੂੰ ਨਾ ਕੰਮ ਪੈ ਗਿਆ ਸੀ ਕੋਈ, ਤੂੰ ਆਂਹਦੇ ਤੂੰ ਹੋ ਆ, ਅਸੀਂ ਫਿਰ ਕਿਸੇ ਦਿਨ ਹੋ ਆਵਾਂਗੇ।
ਚਲ ਠੀਕ ਹੈ, ਤੂੰ ਪਾਣੀ ਪੀ ਤੇ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਤੁਹਾਨੂੰ ਪਤਾ ਤਾਂ ਹੈਗਾ ਚਾਹ ਮੈਂ ਪੀਂਦਾ ਨਹੀਂ।
ਚਲ ਕੋਈ ਨਹੀਂ, ਦੁੱਧ ਗਰਮ ਕਰ ਲਿਆਉਣੀ ਆ।
ਚਲੋ ਠੀਕ ਹੈ।
ਵਿਕਰਮ, ਤੂੰ ਬਹੁ ਮੇਰਾ ਪੁੱਤ ਇੱਥੇ ਤੇ ਮੈਂ ਨਾ ਰਸੋਈ 'ਚ ਧਰ ਆਵਾਂ।
ਚਲੋ ਠੀਕ।
ਨਾ ਵੇ, ਇੱਕ ਮਿੰਟ ਰੁਕ ਜਾ, ਮੈਂ ਤੈਨੂੰ ਦੱਸਣੀ ਆ।
ਮੰਮੀ, ਆ ਤੇ ਤੁਸੀਂ ਕੱਚੀ ਲੱਸੀ ਬਣਾਤੀ ਏ।
ਇਹ ਉਹਦੇ ਵਾਸਤੇ ਇਕੱਲੇ ਲਈ ਬੜਾ ਇੰਨਾ ਹੀ।
ਆ ਤੁਸੀਂ ਪਾਣੀ ਨੀਰਾ ਕਰਤਾ ਤੇ ਉਹਨੂੰ ਕੀ ਗਰਮ ਕਰਕੇ ਦੇਵਾਂ?
ਪਾਣੀ ਕਿਉਂ ਹੈ? ਦੁੱਧ ਵਾ ਇਸ ਕਰ ਮੱਝ ਦਾ, ਇਹ ਕਿਹੜਾ ਦੂਜਾ ਦੁੱਧ ਵਾ ਵੀ ਜਿਹੜਾ ਮੁੱਲ ਆ ਲਿਆ ਵਾ।
ਐਨੂੰ ਚੰਗਾ ਮੈਨੂੰ ਕਹਿੰਦੀ ਕਿ ਤੂੰ ਨਾ ਹੀ ਪੀ, ਸਾਡੇ ਘਰੇ ਦੁੱਧ ਹੀ ਨਹੀਂ ਹੈਗਾ।
ਹਾਏ ਹਾਏ, ਦੁੱਧ ਵਾਲਾ ਤਾਂ ਉਹਨੂੰ ਮੈਂ ਆਖ ਆਈ ਆ, ਪਰ ਵੇਖ ਕੇ ਆਨੀ ਆ ਵੀ ਲਿਫਾਫੇ 'ਚ ਕੀ ਲੈ ਕੇ ਆਇਆ ਵਾ। ਹਾਏ ਹਾਏ, ਆਹ ਇੱਕੋ ਹੀ ਦਰਜਨ ਕੇਲਿਆਂ ਦੀ ਲਿਆਇਆ ਨਿਆਣਿਆਂ ਲਈ, ਹੋਰ ਨਹੀਂ ਕੁਝ ਲਿਆਇਆ? 100 ਚੀਜ਼ਾਂ ਨੇ ਨਿਆਣਿਆਂ ਦੇ ਖਾਣ ਨੂੰ।
ਤੇ ਮੰਮੀ, ਉਹ ਖਾ ਕੇ ਵੀ ਨਿਆਣਿਆਂ ਨੇ ਬਿਮਾਰ ਹੀ ਹੋਣਾ ਵਾ, ਫਿਰ ਤੁਸੀਂ ਦਵਾਈ ਨਹੀਂ ਲੈ ਕੇ ਦੇਣੀ। ਆਹ ਸਗੋਂ ਚੰਗੇ ਨੇ।
ਨਾ ਉਹ ਬਣ ਗਈ ਚਾਹ?
ਦੀਦੀ, ਚਾਹ ਨਹੀਂ ਮੈਂ ਤਰੀ, ਉਹਦੇ ਵਾਸਤੇ ਦੁੱਧ ਗਰਮ ਕਰਨ ਲੱਗੀ ਆ। ਦੁੱਧ ਵੀ ਕਾਹਦਾ ਵਾ, ਮੰਮੀ ਨੀਰਾ ਪਾਣੀ ਪਾ ਕੇ ਤੇ ਮੈਨੂੰ ਦੇ ਗਏ ਨੇ ਇੱਕ ਕੱਪ ਮਿਣ ਕੇ।
ਤੇ ਤੂੰ ਇੰਜ ਕਰਨਾ ਸੀ, ਜਦੋਂ ਮੰਮੀ ਚਲ ਗਈ ਤੂੰ ਹੋਰ ਦੁੱਧ ਪਾ ਲੈਂਦੀ ਵਿੱਚ।
ਤੁਹਾਨੂੰ ਪਤਾ ਤਾਂ ਹੈਗਾ ਉਹਨਾਂ ਦਾ ਪੂਰਾ ਧਿਆਨ ਰੱਖਦੇ ਨੇ ਕਿ ਬਾਅਦ ਵਿੱਚ ਚੀਜ਼ ਫੇਰ ਨਾ ਪਾ ਲੈਣ। ਤੇ ਆਪਣੇ ਘਰੇ ਕੁਝ ਖਾਣ ਨੂੰ ਨਹੀਂ ਹੈਗਾ?
ਹੈਗਾ ਵਾ, ਉਹੀ ਸੜੀਆਂ ਜਿਹੀਆਂ ਚਾਰ ਕੇ ਮੱਠੀਆਂ ਰੱਖੀਆਂ ਵਾ, ਆਹ ਵੇਖਾਂ ਪਈਆਂ। ਰੋਜ਼ ਹੀ ਚੈੱਕ ਕਰਦੇ ਆ ਵੀ ਕਿਤੇ ਖਾ ਤੇ ਨਹੀਂ ਲਈਆਂ। ਸਾਹਿਲ ਕੱਲ ਮੰਗਣ ਡਿਆ ਸੀ ਕਿ ਦਾਦੀ ਮੰਮਾ ਮੈਨੂੰ ਕੁਝ ਖਾਣ ਨੂੰ ਦਿਓ, ਤੇ ਉਹਨੂੰ ਨਹੀਂ ਖਾਣ ਨੂੰ ਦਿੱਤੀਆਂ। ਕਹਿੰਦੀ ਜਦੋਂ ਕੋਈ ਆਏਗਾ ਨਾ ਉਹਦੇ ਅੱਗੇ ਰੱਖਣੀਆਂ ਵਾ।
ਤੇ ਆਹ ਦੀਦੀ, ਉਂਝ ਵੀ ਕਿਸੇ ਪ੍ਰਾਹੁਣੇ ਗਾੜੀ ਰੱਖਦਿਆਂ ਬੁਰੇ ਲੱਗੀਦਾ ਵਾ ਕਿ ਚਾਰ ਕੀ ਰੱਖਣੀਆਂ ਹੁੰਦੀਆਂ ਕਿਸੇ ਗਾੜੀ।
ਹੋਰ ਤੇ ਜੇ ਉਹਨੂੰ ਪੁੱਛਣ ਚਲ ਗਏ ਨਾ ਤਾਂ ਉਹਨੇ ਕਹਿਣਾ ਇਹੋ ਹੀ ਬਣੀਆਂ ਵਾ, ਇਹੋ ਹੀ ਰੱਖ ਦਿਓ।
ਚਲੋ ਦੇ ਦਿਓ ਫਿਰ, ਇਹੀ ਰੱਖ ਦਿੰਦੀ ਆ।
ਇਹੋ ਹੀ ਰੱਖਦੀ ਫਿਰ, ਹੋਰ ਕੀ ਕਰਨਾ ਹੁਣ। ਮੰਮੀ ਵੀ ਸਾਡੀ ਇੰਨੀ ਕੰਜੂਸੀ ਕਰਦੇ ਆ ਨਾ, ਪਤਾ ਨਹੀਂ ਮੰਮੀ ਦਾ ਕਿਹਦੇ ਤੇ ਸੁਭਾਅ ਗਿਆ ਵਾ। ਇੰਨਾ ਕੁਛ ਭਲਾ ਇਹਨਾਂ ਨੇ ਕਿੱਥੇ ਲੈ ਕੇ ਜਾਣਾ ਵਾ?
ਤੇ ਮੈਨੂੰ ਕਹਿੰਦੇ ਸਿਰਫ ਉਹਦੇ ਵਾਸਤੇ ਇੱਕ ਕੱਪ ਲੈ ਕੇ ਆਈਂ, ਮੇਰੇ ਲਈ ਨਾ ਨਾਲ ਲਿਆਈ।
ਹੱਦ ਹੋ ਗਈ ਮੰਮੀ ਦੀ ਵੀ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਿਹੜੀ ਗੱਲ ਕਰਨੀ?
ਮੈਂ ਤੇ ਨਵਦੀਪ ਸ਼ਹਿਰੋਂ ਨਾ ਹੋ ਆਈਏ, ਸਾਡਾ ਥੋੜਾ ਜਿਹਾ ਸਮਾਨ ਖਤਮ ਹੋਇਆ ਸੀ।
ਨਵਦੀਪ ਨੂੰ ਰਹਿਣ ਦੇ ਘਰ ਤੇ ਮੈਂ ਤੇ ਤੂੰ ਜਾਨੀਆਂ ਵਾਂ।
ਮੰਮੀ, ਮੈਂ ਸਗੋਂ ਸੋਚਣ ਡਈ ਹਾਂ ਵੀ ਉਹਨੂੰ ਵੀ ਨਾਲ ਲੈ ਜਾਂਦੀ ਆ ਤੇ ਪਿੰਦਰ ਤੇ ਇੱਥੇ ਹੈ ਨੀਗਾ ਤੇ ਐਕਟਿਵਾ ਤੇ ਚੱਲ ਜਾਂਦੀ ਆ ਮੈਂ ਤੇ ਉਹ।
ਐਕਟਿਵਾ ਤੇ ਜ਼ਰੂਰ ਜਾਣਾ, ਐਵੇਂ ਤੇਲ ਫੂਕਣਾ ਵਾ। ਚੱਲ ਦੋਵੇਂ ਜਣੀਆਂ ਜਾਨੀਆਂ ਵਾ, ਆਹ ਤੇ ਹੈਗਾ ਵਾ ਸ਼ਹਿਰ, ਦੋ ਲਾਂਘਾਂ ਮਾਰੀਏ ਤੇ ਝੱਟ ਵਿੱਚੋਂ ਦੀ ਪਹੁੰਚ ਜਾਈਦਾ ਵਾ।
ਮੰਮੀ, ਵੇਖੋ ਧੁੱਪ ਕਿੰਨੀ ਚੜੀ ਆ, ਇੰਨੀ ਧੁੱਪ 'ਚ ਸਾਡੇ ਕੋਲ ਜਾਇਆ ਜਾਣਾ ਵਾ? 2 ਕਿਲੋਮੀਟਰ ਪੈਂਦਾ ਵਾ।
2 ਕਿਲੋਮੀਟਰ ਧੀਏ ਕਿੰਨੀ ਕੁ ਦੂਰ ਆ? ਤੁਹਾਨੂੰ ਕੁੜੀਆਂ ਚਿੜੀਆਂ ਨੂੰ ਕੀ ਆਂਦਾ ਵਾ 2 ਕਿਲੋਮੀਟਰ? ਚਾਰ ਪਾਂਗਾਂ ਨਹੀਂ ਪਹੁੰਚਣੀਆਂ ਤੇ ਤੁਹਾਡਾ ਸ਼ਹਿਰ ਆ ਜਾਣਾ।
ਫੇਰ ਵੀ ਮੰਮੀ, ਜੇ ਸਵੇਰ ਸਵੇਰ ਦਾ ਟਾਈਮ ਹੁੰਦਾ ਤੇ ਗੱਲ ਹੋਰ ਹੀ। ਸਵੇਰੇ ਤੇ ਵਿਕਰਮ ਆ ਗਿਆ ਤੇ ਰਾਤ ਨੂੰ ਆਪਾਂ ਰੋਟੀ ਪਾਣੀ ਕਰਨਾ ਤੇ ਮੈਂ ਕਿਹਾ ਇਹੋ ਹੀ ਟਾਈਮ ਹੈਗਾ, ਚੱਲ ਹੋ ਆਉਂਦੇ ਆ।
ਉਹਨੂੰ ਰਹਿਣ ਦੇ ਤੇ ਚੱਲ ਮੈਂ ਚੱਲਨੀ ਆ ਤੇਰੇ ਨਾਲ।
ਮੰਮੀ, ਉੱਥੇ ਜਾ ਕੇ ਤੁਸੀਂ ਕੀ ਕਰਨਾ ਵਾ? ਸਮਾਨ ਮੈਂ ਤੇ ਨਵ ਨੇ ਲੈਣਾ ਵਾ।
ਨਹੀਂ, ਨਵਦੀਪ ਨੂੰ ਰਹਿਣ ਦੇ ਇੱਥੇ ਤੇ ਮੈਂ ਤੇਰੇ ਨਾਲ ਜਾਨੀ ਆ। ਤੁਹਾਡੀ ਤੇ ਦੋਵਾਂ ਦੀ ਇੱਕ ਸਲਾਹ ਵਾ। ਤੁਹਾਂ ਤੇ ਫਾਲਤੂ ਦਾ ਉੱਥੇ ਖਰਚਾ ਕਰਨਾ ਵਾ ਵਾਧੂ ਤੇ ਆਖਣਾ ਵੀ ਆਹ ਵੀ ਚੀਜ਼ ਲੈ ਲਈਏ ਤੇ ਆਹ ਵੀ ਲੈ ਲਈਏ। ਤੁਹਾਡੇ ਕੋਲ ਪੈਸੇ ਘੱਟ ਵੀ ਗਏ ਨਾ, ਤੁਹਾਂ ਦੁਕਾਨਦਾਰ ਨੂੰ ਲਿਖਾ ਆਉਣੇ ਨੇ ਮੇਰੇ ਨਾਂ ਦੇ। ਅਗਲੇ ਨੇ ਮੇਰੇ ਨੂੰ ਸਵੇਰੇ ਦਿਨ ਨਹੀਂ ਚੜ੍ਹਨ ਦੇਣਾ ਤੇ ਫੋਨ ਕਰ ਦੇਣਾ ਵੀ ਮਾਤਾ, ਤੇਰੀਆਂ ਨੂੰਹਾਂ ਇੱਥੇ ਉਧਾਰ ਕਰਕੇ ਗਈਆਂ ਨੇ।
ਚਲੋ ਠੀਕ ਹੈ ਮੰਮੀ, ਤੁਸੀਂ ਨਾਲ ਚੱਲ ਜਿਓ ਤੇ ਮੈਂ ਇੰਜ ਕਰਨੀ ਆ ਵੀ ਐਕਟਿਵਾ ਬਾਹਰ ਕੱਢ ਲੈਣੀ ਆ, ਤੁਸੀਂ ਮਗਰ ਬਹਿ ਜਿਓ।
ਆਖਿਆ ਵੀ ਸਕੂਟਰੀ ਨਹੀਂ ਖੜਨੀ, ਜਿਹੜੀ ਤੂੰ ਸ਼ਾਮਾਂ ਨੂੰ ਸੈਰ ਕਰਨੀ ਹੈ ਨਾ, ਮੈਂ ਤੇਰੀ ਹੁਣੇ ਸੈਰ ਕਰਾ ਲਿਆਉਣੀ ਆ। ਤੇ ਚੱਲ ਆ ਮੇਰੇ ਨਾਲ, ਝੱਟ ਆਪਾਂ ਸ਼ਹਿਰ ਹੋ ਆਉਣਾ ਵਾ।
ਚਲੋ ਠੀਕ ਹੈ, ਇਦਾਂ ਹੀ ਕਰ ਲੈਂਦੇ ਆ।
ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ ਨੇ ਤੇ ਦੋ ਪੈਰ ਤੁਰਨਾ ਹੋਏ ਨਾ ਤੇ ਐਉਂ ਹੁੰਦਾ ਜਿਵੇਂ ਪਤਾ ਨਹੀਂ ਕੀ ਬਣ ਜਾਣਾ ਸਾਡੇ ਨਾਲ।
ਮੰਮੀ, ਕਿੰਨੀ ਧੁੱਪ ਆ, ਲੈ ਆਵਾਂ ਮੈਂ ਐਕਟਿਵਾ?
ਚੁੱਪ ਕਰਕੇ ਸਿਰ ਤੇ ਚੁੰਨੀ ਲੈ ਕੇ ਤੇ ਮੇਰੇ ਮਗਰ ਮਗਰ ਤੁਰੀ ਆ।
ਮੰਮੀ, ਗਰਮੀ ਕਿੰਨੀ ਆ, ਆਟੋ ਨਾ ਕਰਾ ਲਈਏ?
ਕਿੰਨੀ ਕੁ ਗਰਮੀ ਤੈਨੂੰ ਲੱਗ ਚੱਲੀ ਏ? ਦੋ ਲਾਂਘਾਂ ਮਾਰ ਕੇ ਤੇ ਹੁਣੇ ਦੁਕਾਨ ਤੇ ਤੁਰ ਜਾਣਾ। ਤੇ ਨਾਲੇ ਸੱਚ ਆਹ ਲੈ ਪੈਸੇ, ਅੱਧਾ ਅੱਧਾ ਕਿਲੋ ਸਬਜ਼ੀ ਉੱਥੋਂ ਪਵਾਉਣੀ ਆ। ਮੈਂ ਦੁਕਾਨ ਤੇ ਨਾ ਮੈਨੂੰ ਆਖਣਾ ਪਵੇ, ਤੇਰੀ ਵੀ ਬੇਇੱਜ਼ਤੀ ਹੋਏਗੀ ਤੇ ਨਾਲ ਮੇਰੀ ਵੀ ਹੋਏਗੀ।
ਠੀਕ ਆ, ਅੱਧਾ ਅੱਧਾ ਕਿਲੋ ਹੀ ਲਵਾਂਗੇ। ਮੰਮੀ, ਇਹ ਤੇ ਸਬਜ਼ੀ ਵਾਸਤੇ ਪੈਸੇ, ਤੇ ਜਿਹੜਾ ਮੈਂ ਬਾਕੀ ਸਮਾਨ ਲੈਣਾ ਉਹਦੇ ਵਾਸਤੇ?
ਕੋਈ ਨਹੀਂ, ਮੇਰੇ ਕੋਲ ਹੈਗੇ ਨੇ ਬਾਕੀ ਵਾਸਤੇ, ਤੈਨੂੰ ਮੈਂ ਦੇ ਦਿਆਂਗੀ।
ਮੰਮੀ, ਨਵਦੀਪ।
ਹਾਂਜੀ।
ਮੰਮੀ ਕਿੱਥੇ ਗਏ?
ਮੰਮੀ ਤੇ ਭਾਬੀ ਬਾਜ਼ਾਰ ਗਏ ਨੇ।
ਅੱਛਾ।
ਤੁਸੀਂ ਬਹੋ ਤੇ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਜਾ ਲੈ ਆ।
ਆ ਲਓ ਪਾਣੀ।
ਲੈ।
ਤੁਹਾਡੀ ਤੇ ਸਾਰੀ ਦਿਹਾੜੀ ਲੰਘ ਗਈ ਆ।
ਨਵਦੀਪ, ਤੈਨੂੰ ਪਤਾ ਬੱਸਾਂ 'ਚ ਇਦਾਂ ਹੀ ਏ। ਜੇ ਮੈਂ ਆਖਿਆ ਸੀ ਮੰਮੀ ਨੂੰ ਵੀ ਗੱਡੀ ਲੈ ਜਾਣਾ ਵਾ, ਤੇ ਮੰਮੀ ਨੇ ਗੱਡੀ ਦਿੱਤੀ ਨਹੀਂ, ਮੋਟਰਸਾਈਕਲ ਲੈ ਜਾ। ਤੈਨੂੰ ਪਤਾ ਸਾਰੀ ਸੜਕ ਟੁੱਟੀ ਏ ਤੇ ਘੱਟਾ ਬੜਾ, ਮੈਂ ਕਿਹਾ ਬੱਸੇ ਚੱਲ ਜਾਣਾ। ਉਹ ਤੈਨੂੰ ਪਤਾ ਫਿਰ ਟਾਈਮ ਤੇ ਲੱਗ ਹੀ ਜਾਣਾ ਸੀ।
ਆਹੋ, ਤੇ ਸਾਰੀ ਦਿਹਾੜੀ ਲੰਘ ਹੀ ਜਾਂਦੀ ਬੱਸਾਂ ਦੇ ਵਿੱਚ। ਜੇ ਗੱਡੀ ਖੜਨ ਦਿੰਦੇ, ਤੁਸੀਂ 2 ਘੰਟਿਆਂ 'ਚ ਹੋ ਕੇ ਤੇ ਵਾਪਸ ਆ ਜਾਣਾ ਸੀ।
ਤੇ ਹੋਰ।
ਆਉਣ ਲੱਗਿਆ ਅੱਧਾ ਪੌਣਾ ਘੰਟਾ ਖਲੋਣਾ ਪਿਆ ਬੱਸ ਡਿੱਕਣ ਲੱਗਿਆ।
ਆਹੋ, ਉਹ ਤੇ ਫਿਰ ਡਿੱਕਣੀ ਪੈਣੀ ਆ। ਤੇ ਪਰ ਪਿੰਦਰ, ਮੰਮੀ ਦਾ ਵੀ ਨਾ ਕੋਈ ਹਾਲ ਨਹੀਂ ਆ। ਲੋਕੀ ਕੀ ਗੱਲਾਂ ਕਰਦੇ ਹੋਣਗੇ ਸਾਡੇ ਬਾਰੇ ਵੀ ਇਹਨਾਂ ਕੋਲ ਸਭ ਕੁਝ ਹੈਗਾ ਵਾ, ਤਾਂ ਵੀ ਇਹਨਾਂ ਦੀ ਮਾਂ ਨਾ ਹਰ ਇੱਕ ਗੱਲ ਤੇ ਕੰਜੂਸੀ ਕਰਦੀ ਰਹਿੰਦੀ ਆ।
ਕਿਉਂ? ਤੇ ਹੋਰ।
ਤੇ ਪਿੰਦਰ, ਤੁਹਾਨੂੰ ਪਤਾ ਅੱਜ ਵਿਕਰਮ ਵੀ ਆਇਆ ਸੀ।
ਅੱਜ?
ਹੋਰ।
ਅੱਛਾ, ਉਹਨੇ ਫੋਨ ਹੀ ਨਹੀਂ ਕੀਤਾ ਆਪਾਂ ਨੂੰ।
ਮੈਨੂੰ ਫੋਨ ਕੀਤਾ ਸੀ ਉਹਨੇ, ਤੁਸੀਂ ਉਦੋਂ ਘਰੋਂ ਚਲ ਗਏ ਹੋ।
ਅੱਛਾ।
ਮੈਂ ਤੇ ਉਹਨੂੰ ਕਿਹਾ ਸੀ ਮਿਲ ਕੇ ਜਾਈਂ, ਫਿਰ ਆਂਦਾ ਨਹੀਂ ਭੈਣ, ਮੈਂ ਨਾ ਲੇਟ ਹੋ ਜਾਣਾ ਵਾ ਤੇ ਫਿਰ ਕਿਸੇ ਦਿਨ ਅਸੀਂ ਆਵਾਂਗੇ।
ਤੂੰ ਉਹਨੂੰ ਰਾਤ ਰੱਖਣਾ ਸੀ ਸਗੋਂ।
ਰਹਿਣਾ ਤੇ ਉਹਨੇ ਰਾਤ ਹੀ ਸੀ। ਫਿਰ ਮੰਮੀ ਹੁਣਾਂ ਦਾ ਫੋਨ ਆ ਗਿਆ, ਉਹ ਨਾ ਕਿਸੇ ਕੰਮ ਗਏ ਸੀ ਤੇ ਉਹ ਆਂਦੇ ਵੀ ਸਾਨੂੰ ਨਾ ਕਵੇਲਾ ਹੋ ਜਾਣਾ ਵਾ, ਤੂੰ ਘਰੇ ਜਾ ਕੇ ਨਾ ਕੋਈ ਕੰਮ ਕਾਰ ਕਰ ਲਾ।
ਆਹੋ, ਫਿਰ ਘਰ ਦਾ ਵੀ ਵੇਖਣਾ ਹੀ ਪੈਂਦਾ ਵਾ। ਤੇ ਮੰਮੀ ਹੁਣ ਕੰਮ ਕਿਹੜੇ ਗਏ ਨੇ?
ਪਤਾ ਨਹੀਂ ਪਿੰਦਰ, ਮੈਨੂੰ ਨਹੀਂ ਦੱਸ ਕੇ ਗਏ। ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦੀ ਆਦਤ ਦਾ, ਉਹ ਪਹਿਲਾਂ ਤੇ ਕੁਝ ਦੱਸਦੇ ਨਹੀਂ ਆ, ਉਹਨਾਂ ਨੂੰ ਹੁੰਦਾ ਇਹ ਕੋਈ ਸੁਣਾ ਨਾ ਦੇ ਦੇਣਾ।
ਸਹੀ ਗੱਲ ਆ ਤੇਰੀ।
ਜਦੋਂ ਆਉਣਗੇ ਉਦੋਂ ਹੀ ਪਤਾ ਲੱਗਣਾ ਵਾ ਕੀ ਲੈਣ ਗਏ ਨੇ।
ਹਾਂ।
ਤੇ ਤੁਸੀਂ ਅਗਮ ਲਈ ਕੁਝ ਲੈ ਆਉਣਾ ਸੀ ਖਾਣ ਨੂੰ।
ਲਿਆਉਣਾ ਕੀ ਸੀ ਨਵਦੀਪ, ਮੰਮੀ ਨੇ ਪੈਸੇ ਹੀ ਉਨੇ ਕੁ ਦਿੱਤੇ, ਕਿਰਾਇਆ ਦੇ ਲੈ ਕੇ ਨਾ ਤੇ ਸਿਰਫ 10 ਰੁਪਏ ਵਧੇ ਮੇਰੇ ਕੋਲ।
ਸਿਰਫ 10 ਰੁਪਈਏ?
ਤੇ ਹੋਰ।
ਤੇ ਜੇ ਪਿੰਦਰ ਉੱਥੇ ਕਿਤੇ ਵੱਧ ਲੋੜ ਪੈ ਜੇ ਤੇ ਫਿਰ ਬੰਦਾ ਕਿਸੇ ਤੋਂ ਮੰਗਦਾ ਫਿਰੇ।
ਮੈਂ ਤੇ ਆਪ ਵੇਖਾਂ, ਜਦੋਂ ਉੱਥੇ ਵੇਖਿਆ ਨਾ ਮੇਰੇ ਕੋਲ ਰਹਿ ਗਏ ਸਿਰਫ 50 ਰੁਪਏ, ਤਾਂ ਮੈਂ ਕਿਹਾ ਵੀ 40 ਰੁਪਏ ਦਾ ਮੇਰਾ ਕਿਰਾਇਆ ਲੱਗ ਜਾਣਾ। ਪਰ ਉਹ ਮੈਂ ਨਾ ਤੁਰ ਕੇ ਆਇਆ, ਨਾ ਮੈਂ ਆਟੋ ਲਿਆ, 5-6 ਕਿਲੋਮੀਟਰ ਉਹ ਤੁਰਿਆ। ਮੈਂ ਵੀ ਹੁਣ ਘਰ ਤੇ ਜਾਣਾ ਹੀ ਹੈ ਨਾ।
ਹਾਏ ਹਾਏ, ਮੰਮੀ ਦਾ ਵੀ ਨਾ ਕੋਈ ਹਾਲ ਨਹੀਂ ਆ, ਬੰਦਾ ਕਿਰਾਇਆ ਭਾੜਾ ਤੇ ਪੂਰਾ ਦੇ ਕੇ ਤੋਰੇ।
ਇਹਨਾਂ ਨੂੰ ਫਿਰ ਪਹਿਲਾਂ ਹੀ ਪਤਾ ਹੁੰਦਾ ਵੀ ਇੰਨੇ ਕੁ ਪੈਸੇ ਲੱਗਣੇ ਤੇ ਮੈਂ ਇੰਨੇ ਹੀ ਦਵਾਂ।
ਤੇ ਹੋਰ ਪਿੰਦਰ, ਪੂਰਾ ਹਿਸਾਬ ਕਿਤਾਬ ਰੱਖਦੇ ਨੇ। ਤੇ ਅੱਜ ਦੀ ਸੁਣੋ, ਅੱਜ ਕੀ ਕੀਤਾ ਇਹਨਾਂ ਨੇ। ਜਦੋਂ ਵਿਕਰਮ ਆਇਆ ਸੀ ਨਾ, ਤੇ ਤੁਹਾਨੂੰ ਤੇ ਪਤਾ ਹੀ ਆ ਕਿ ਉਹ ਚਾਹ ਨਹੀਂ ਪੀਂਦਾ, ਤੇ ਮੈਂ ਉਹਦੇ ਵਾਸਤੇ ਦੁੱਧ ਗਰਮ ਕਰਨ ਲੱਗੀ ਤੇ ਮੇਰੇ ਮਗਰੇ ਹੀ ਉੱਠ ਕੇ ਆ ਗਏ ਤੇ ਕੱਪ ਵਿੱਚ ਦੋ ਘੁੱਟ ਦੁੱਧ ਪਾਇਆ ਤੇ ਬਾਕੀ ਸਾਰਾ ਪਾਣੀ ਦਾ ਭਰ ਗਏ ਤੇ ਕਹਿੰਦੇ ਉਹਦੇ ਵਾਸਤੇ ਇਕੱਲੇ ਲਈ ਗਰਮ ਕਰਕੇ ਤੇ ਲੈ ਆਈ।
ਉਹ ਤਾਂ ਨਿਰੀ ਕੱਚੀ ਲੱਸੀ ਹੋ ਗਈ ਹੋਣੀ ਹੈ, ਕਿਤੇ ਪਿਆ ਤਾਂ ਨਹੀਂ ਦਿੱਤਾ ਮੁੰਡੇ ਨੂੰ?
ਪਿਉਣਾ ਹੀ, ਹੋਰ ਫਿਰ ਮੈਂ ਕੀ ਕਰਦੀ?
ਉਹ ਕੀ ਸੋਚਦਾ ਹੋਏਗਾ?
ਸੋਚਣਾ ਕੀ ਆ, ਆਂਦਾ ਹੋਣਾ ਭੈਣ ਨੇ ਦੁੱਧ ਦੀ ਥਾਂ ਤੇ ਪਾਣੀ ਪਿਆ ਛੱਡਿਆ ਮੈਨੂੰ।
ਮੰਮੀ ਵੀ ਨਾ ਕਿ ਆਏ ਗਏ ਦਾ ਨਹੀਂ ਲਿਹਾਜ਼ ਕਰਦੀ ਬਈ।
ਤੇ ਹੋਰ ਪਿੰਦਰ, ਉਹ ਇੱਕ ਦਰਜਨ ਕੇਲਿਆਂ ਦੀ ਲੈ ਕੇ ਆਏ ਨਾ, ਉਹ ਵੀ ਮੈਨੂੰ ਸੁਣਾਉਂਦੇ ਵੀ ਨਿਆਣਿਆਂ ਵਾਸਤੇ ਹੋਰ ਕੁਝ ਖਾਣ ਨੂੰ ਲੈ ਆਉਂਦੇ, ਤੇ ਨਿਆਣਿਆਂ ਨੂੰ ਕਿਹੜਾ ਇਹਨਾਂ ਨੇ ਖਾਣ ਦੇਣਾ ਸੀ, ਉਹ ਵੀ ਇਹਨਾਂ ਨੇ ਉਸੇ ਵੇਲੇ ਜਿੰਦਰੇ ਅੰਦਰ ਰੱਖ ਲੈਣਾ ਸੀ।
ਤੇ ਤੂੰ ਕਹਿਣਾ ਸੀ ਨਾ, ਆਪ ਤੇ ਕਹਿਣਾ ਤੁਸੀਂ ਮੈਨੂੰ ਦੁੱਧ ਦਾ ਗਲਾਸ ਨਹੀਂ ਪਿਆਉਣ ਦਿੱਤਾ ਤੇ ਉਹ ਦਰਜਨਾਂ ਦਰਜਨਾਂ ਲਈ ਆਏ ਤੁਹਾਡੇ ਲਈ ਕੇਲੇ, ਹਨਾ?
ਤੇ ਕਹਿੰਦੀ ਕੀ, ਜੇ ਮੈਂ ਕਹਿੰਦੀ ਤੇ ਫਿਰ ਗੜੀਆਂ ਬੁਰੀ ਬਣਨਾ ਸੀ, ਫਿਰ ਕਹਿਣਾ ਸੀ ਕਿ ਮੇਰੇ ਗੜੀ ਬੋਲਦੀਆਂ ਨੇ।
ਚੱਲ ਛੱਡ ਹੁਣ ਆਹ ਵਾਲੀਆਂ ਗੱਲਾਂ, ਜਾਂ ਮੇਰੇ ਲਈ ਕੁਝ ਨਾ ਖਾਣ ਨੂੰ ਲੈ ਕੇ ਆ, ਮੈਨੂੰ ਭੁੱਖ ਬੜੀ ਲੱਗੀ ਆ।
ਦੱਸੋ ਕੀ ਖਾਣਾ ਵਾ?
ਜੋ ਵੀ ਬਣਿਆ ਨਾ ਬਸ ਤੂੰ ਲੈ ਆ।
ਪਿੰਦਰ, ਬਣਿਆ ਤੇ ਕੁਝ ਵੀ ਨਹੀਂ ਆ, ਭਿੰਡੀਆਂ ਹੈਗੀਆਂ ਨੇ, ਉਹ ਬਣਾ ਲੈਣੀ ਆ ਤੇ ਨਾਲ ਦਹੀਂ ਵਿੱਚ ਪਕੌੜੀਆਂ ਪਾ ਲੈਣੀ ਆ। ਮੰਮੀ ਤੁਹਾਡੇ ਅੱਗੇ ਅੱਗੇ ਬਾਜ਼ਾਰ ਗਏ ਨੇ, ਉਹਨਾਂ ਨੂੰ ਘੜੀ ਲੱਗ ਜਾਣੀ ਆ ਤੇ ਸਵਾਦ ਨਾਲ ਰੋਟੀ ਖਾਣੇ ਆ।
ਚੱਲ ਤੂੰ ਬਣਾ ਤੇ ਮੈਂ ਨਹਾ ਲਾਂ ਫਿਰ ਓਨਾ ਚਿਰ।
ਹਾਂਜੀ ਠੀਕ ਆ, ਫਿਰ ਮੈਂ ਬਣਾਉਣੀ ਆ।
ਥੋੜਾ ਨਾ ਛੇਤੀ ਕਰੀ, ਇਹ ਨਾ ਵਿੱਚ ਨੂੰ ਮੰਮੀ ਹੁਣੀ ਆ ਜਾਣ ਤਾਂ ਸਾਰਾ ਕੰਮ ਵਿੱਚੇ ਰਹਿ ਜੇ।
ਨਹੀਂ ਨਹੀਂ, ਮੈਂ ਕਿਹਾ ਮੈਂ ਮਿੰਟੋ ਮਿੰਟੀ ਬਣਾ ਲੈਣਾ ਸਾਰਾ ਕੁਝ।
ਜਾਂ ਤੂੰ ਗੰਢੇ ਗੁੰਡੇ ਚੀਰ ਲੈ, ਓਨਾ ਚਿਰ ਮੈਂ ਇਹਨੂੰ ਫੜਦਾ, ਫਿਰ ਬਾਅਦ ਚ ਨਹਾਉਣਾ।
ਮੰਮੀ ਹੁਣਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਬਜ਼ੀ ਬਣਾ ਲੈਣੀ ਆ। ਜੇ ਉਹ ਆ ਗਏ ਨਾ ਤੇ ਉਹਨਾਂ ਨੇ ਕਹਿਣਾ ਇਹਦੇ ਨਾਲ ਹੀ ਰਾਤ ਦਾ ਡੰਗ ਸਾਰੋ, ਮੁੜ ਕੇ ਚੱਜ ਸਵਾਦ ਨਾਲ ਖਾਣ ਵੀ ਨਹੀਂ ਦਿੰਦੇ। ਹਾਏ ਹਾਏ, ਲੱਗਦਾ ਆ ਵੀ ਗਏ ਨੇ।